ਮਿੱਤਰੋ, ਬਰਬਰੀ ਬੱਕਰੀਆਂ ਦਿਖਾਉਣ ਲੱਗਾ ਤੁਹਾਨੂੰ, ਤੇ ਜੇ ਕੋਈ ਮਿੱਤਰ ਪਿਆਰਾ ਬਰਬਰੀ ਬੱਕਰੀਆਂ ਭਾਲ ਰਿਹਾ, ਤੇ ਇੱਕ ਬੱਕਰਾ ਤੇ ਦੋ ਛੋਟੀਆਂ ਪੱਠਾਂ ਨੇ ਤੇ ਇੱਕ ਵੱਡੀ ਬੱਕਰੀ ਆ। ਬਾਈ ਇਹਨੂੰ ਵੇਚ ਰਿਹਾ, ਆਪਾਂ ਤੁਹਾਨੂੰ ਐਡਰੈਸ ਵੀ ਦਿੰਨੇ ਆ ਤੇ ਭਾਅ 'ਚ ਹੀ ਬਣਨ ਵਾਲੀਆਂ ਨੇ। ਬਾਈ ਕਹਿੰਦਾ ਵੀ ਆਪਾਂ ਵੇਚਣੀਆਂ ਨੇ, ਭਾਅ 'ਚ ਦੇ ਦਾਂਗੇ ਜਾਨਵਰ, ਬਾਹਲੀ ਡਿਮਾਂਡ ਨਹੀਂ ਰੱਖੀ ਬਾਈ ਨੇ। ਤੇ ਤੁਹਾਨੂੰ ਦੱਸਦੇ ਆ, ਜਿਹੜਾ ਤਾਂ ਉਰਲੇ ਪਾਸੇ ਫਿਰਦਾ ਬਿਨਾਂ ਸਿੰਗਾਂ ਤੋਂ, ਪਿੱਛੇ ਚਿੱਟਾ ਆ, ਇਹ ਤਾਂ ਬੱਕਰਾ ਗਾ ਦੋਸਤੋ ਡੇਢ ਸਾਲ ਦਾ। ਤੇ ਜਿਹੜੀ ਦੂਜੇ ਨੰਬਰ ਤੇ ਬੱਕਰੀ ਆ, ਇਹ ਇਹ ਵੀ ਗੱਭਣ ਕਰਾਈ ਹੋਈ ਆ, ਇਹ ਹੈਗੀ ਆ ਅੱਠ ਨੌ ਮਹੀਨਿਆਂ ਦੀ ਆ। ਤੇ ਜਿਹੜੀ ਲਾਲ ਫਿਰਦੀ ਆ ਪੱਠ ਉਹ ਪਰਲੇ ਪਾਸੇ ਪਿੱਛੇ ਸਿੰਗਾਂ ਵਾਲੀ, ਉਹਦੀ ਉਮਰ ਡੇਢ ਸਾਲ ਆ, ਉਹ ਵੀ ਗੱਭਣ ਕਰਾਈ ਹੋਈ ਆ। ਤੇ ਜਿਹੜੀ ਆ ਵੱਡੀ ਬੱਕਰੀ ਆ ਦੋਸਤੋ, ਇਹ ਵੀ ਸ਼ਾਇਦ ਗੱਭਣ ਕਰਾਈ ਹੋਈ ਆ, ਆ ਮੂਹਰੇ ਖੜੀ ਆ ਬੱਕਰੀ ਜਿਹੜੀ। ਤੇ ਸਾਫ ਸੁਥਰੀਆਂ ਜੀਆਂ ਬੱਕਰੀਆਂ ਨੇ, ਬਾਈ ਕਹਿੰਦਾ ਅੰਗਾਂ ਪੈਰਾਂ ਦੀਆਂ ਵੀ ਠੀਕ ਨੇ, ਬਰਬਰੀ ਬੱਕਰੀਆਂ ਨੇ। ਕਈ ਮਿੱਤਰ ਪਿਆਰੇ ਨਾ ਬਰਬਰੀ ਬੱਕਰੀਆਂ ਦੇ ਸ਼ੌਕੀਨ ਨੇਗੇ, ਤੇ ਉਹਨਾਂ ਵਾਸਤੇ ਇਹ ਵੀਡੀਓ ਆ ਦੋਸਤੋ। ਬਾਈ ਨੇ ਇਹ ਸੇਲ ਕਰਨੇ ਨੇ ਚਾਰੇ ਜਾਨਵਰ ਦੋਸਤੋ, ਤੇ ਬਾਕੀ ਤੁਸੀਂ ਬਾਕੀ ਡਿਟੇਲ ਆ ਜਿਹੜੀ ਉਹ ਕਨਫਰਮ ਕਰ ਲਿਓ, ਨੰਬਰ ਸਕਰੀਨ ਤੇ ਦਿੱਤਾ ਹੋਇਆ ਬਾਈ ਦਾ। ਬਾਈ ਇਹਦਾ ਮੁੱਲ ਚਾਰਾਂ ਦਾ ਚਾਲੀ ਹਜ਼ਾਰ ਰੁਪਈਆ ਕਰਦਾ, ਤੇ ਬਾਈ ਕਹਿੰਦਾ ਵੀ ਮਾਨਤਾਨ ਕਰ ਦਾਂਗੇ ਵਿੱਚੋਂ, ਤੇ ਬਾਕੀ ਤੁਸੀਂ ਗੱਲਬਾਤ ਕਰ ਲਿਓ। ਤੇ ਬਾਈ ਦਾ ਪਿੰਡ ਆ ਰੇਸ਼ਮ ਕੋਲ ਖੜਿਆ ਇਹ, ਬਾਂਡੀ ਪਿੰਡ ਵਾਲੇ ਕੋਲੇ, ਤੇ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਸ਼ਾਇਦ। ਤੁਸੀਂ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਆ ਮੁੰਡੇ ਦਾ। ਤੇ ਇੱਕ ਬਾਈ ਕੋਲੇ ਨੌਕਰੀ ਵਛੇਰੀ ਵੀ ਖੜੀ ਆ, ਬਹੁਤ ਸੋਹਣੀ ਵਛੇਰੀ ਆ ਮਹਾਰਾਣੇ ਦੀ, ਉਹ ਵੀ ਤੁਸੀਂ ਗੱਲਬਾਤ ਕਰ ਲਿਓ ਜੇ ਕਿਸੇ ਨੇ ਵਛੇਰੀ ਖਰੀਦਣੀ ਹੋਈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।